ਆਪਣਾ ਉਮੀਦਵਾਰ ਦੇ ਦਿੱਤਾ। ਹੁਣ ਮੈਂ ਤੁਹਾਨੂੰ ਇਹ ਬੇਨਤੀ ਕਰਦਾ, ਜੋ ਸਤਿਆਨਾਸ਼ ਇਹਨਾਂ ਨੇ ਚਾਰ ਸਾਲ ਚ ਕੀਤਾ, ਉਹਦਾ ਬਦਲਾ ਲੈਣ ਦਾ ਟਾਈਮ ਹੈ। ਔਰ ਇੰਨਾ ਝੂਠ ਬੋਲਦੇ ਆ, ਕਰੋੜ ਰੁਪਈਆ ਕੱਲ ਇਹਨਾਂ ਨੇ ਵੰਡਿਆ, ਦੋ ਕਰੋੜ ਉਣੰਜਾ ਲੱਖ, ਦੋ ਕਰੋੜ ਉਣੰਜਾ ਲੱਖ। ਔਰ ਕਹਿੰਦੇ ਪਤਾ ਕਿੰਨਾ? ਇੱਕ ਸੌ ਤੇਤੀ ਕਰੋੜ ਕਹਿੰਦੇ ਅਸੀਂ ਵੰਡਤਾ। ਪੰਚਾਇਤਾਂ ਦਾ ਬੁਰਾ ਹਾਲ ਕਰਤਾ। ਜਿਹੜੇ ਅਸੀਂ ਪੈਸੇ ਦਿੱਤੇ ਤੇ ਉਹ ਵੀ ਪੰਚਾਇਤਾਂ ਤੋਂ ਵਾਪਸ ਲੈ ਲਏ। ਚਾਰ ਸਾਲ ਹੋ ਗਿਆ ਕੰਮ ਠੱਪ ਹੈ ਪੰਚਾਇਤਾਂ ਦਾ। ਔਰ ਜਿਹੜੇ ਸਰਪੰਚ ਤੇ ਜਿਨ੍ਹਾਂ ਨੂੰ ਅਸੀਂ ਗ੍ਰਾਂਟਾਂ ਦਿੱਤੀਆਂ ਦੀਆਂ, ਉਹਨਾਂ ਨੂੰ ਇੱਕ ਕਿਸਮ ਦੇ ਭਗੌੜੇ ਬਣਾਤਾ ਵੀ ਪਤਾ ਨਹੀਂ ਇਹ ਲੁੱਟ ਕੇ ਖਾ ਗਏ, ਇਹ ਲੁਟੇਰੇ ਹੈ। ਉਹਨਾਂ ਨੂੰ ਬਦਨਾਮ ਕੀਤਾ, ਉਹਨਾਂ ਦੇ ਕੰਮ ਬੰਦ ਕੀਤੇ, ਉਲਟਾ ਉਹਨਾਂ ਤੋਂ ਪੈਸੇ ਵਾਪਸ ਲੈ ਲਏ, ਦੇਣੇ ਤਾਂ ਕਿਆ ਤੇ। ਸੋ ਇਹ ਗੱਲਾਂ ਇੱਕ ਅੱਧਾ ਦਿਨ ਚ ਫੇਰ ਕਰਾਂਗੇ ਆਪਾਂ। ਮੋਟੇ ਤੌਰ ਤੇ ਤਾਂ ਮੈਂ ਤੁਹਾਤੇ ਹੁਣ ਹੱਥ ਜੋੜ ਕੇ ਬੇਨਤੀ ਕਰਦਾ, ਸਾਰੇ ਲੀਡਰ ਖੜੇ ਆ ਲਾਈਨ ਲਾ ਕੇ ਤੁਹਾਡੇ ਦਰਬਾਰ 'ਚ ਤੁਸੀਂ ਸਾਰੇ ਬੈਠੇ ਆ, ਵੀ ਜੇ ਤੁਹਾਡੀ ਇਜਾਜ਼ਤ ਹੋਵੇ
ਕਰ ਦਿਓ ਜੀ, ਕਰ
ਤਾਂ ਕਿ ਕੰਮ ਲੱਗ ਜਾਣ।
ਹਾਂਜੀ।
ਬਲਾਕ ਸੰਮਤੀ ਵਾਲਾ ਇੱਕ ਅੱਧਾ ਦਿਨ ਠਹਿਰ ਕੇ ਕਰ ਦਿੰਦੇ, ਜ਼ਿਲ੍ਹਾ ਪਰਿਸ਼ਦ ਵਾਲਾ ਅੱਜ ਕਰ ਦਿੰਦੇ ਅਸੀਂ। ਠੀਕ ਹੈ ਜੀ। ਤੇ ਹੈਗੇ ਅਖਬਾਰਾਂ ਵਾਲੇ ਲਿਖਣ ਨੂੰ?
ਹੈਗੇ ਜੀ, ਆ ਬੈਠ ਆ ਗਏ ਜੀ ਰਾਣਾ ਜੀ।
ਲਿਖ ਲਓ ਆਪਣੀ ਤੁਹਾਡੇ ਵਾਲੀ ਦਾ। ਦਲਜੀਤ ਕੌਰ। ਪਹਿਲਾ ਜ਼ੋਨ ਹੈ ਜੀ ਭਬੌਰ ਸਾਹਿਬ। ਭਬੌਰ ਸਾਹਿਬ ਤੋਂ ਕਾਂਗਰਸ ਪਾਰਟੀ ਦੀ ਜਿਹੜੀ ਉਮੀਦਵਾਰ ਹੈ ਉਹ ਸਾਡੀ ਲੜਕੀ ਪੜ੍ਹੀ ਲਿਖੀ ਦਲਜੀਤ ਕੌਰ ਹੈ, ਜਿਹੜੀ ਸਾਬਕਾ ਸਰਪੰਚ ਹੈ ਸੁਖਤਾਲ ਪਿੰਡ ਦੀ। ਦੂਜਾ ਉਮੀਦਵਾਰ ਦੜੋਲੀ ਹੇਠਲੀ ਜ਼ੋਨ ਹੈ, ਉੱਥੋਂ ਸਾਡਾ ਉਮੀਦਵਾਰ ਹੈਗਾ ਵਿਨੋਦ ਸ਼ਰਮਾ। ਠੀਕ ਹੈ ਜੀ। ਤੀਜਾ ਜ਼ੋਨ ਹੈਗਾ ਸਾਡਾ ਕੋਟਲਾ। ਕੋਟਲੇ ਤੋਂ ਸਾਡੀ ਲੜਕੀ ਹੈ, ਆ ਜਾ ਬਈ, ਚੌਧਰੀ ਪਹੂ ਲਾਲ ਹੋਣੀ ਸਾਡੇ ਬੜੇ ਸੀਨੀਅਰ ਲੀਡਰ ਹੈ, ਚੰਗਰ ਦੇ ਵੱਡੇ ਲੀਡਰ ਹੈ, ਕਿਉਂਕਿ ਜ਼ੋਨ ਉਹ ਲੇਡੀ ਵਾਸਤੇ ਹੈ। ਸੋ ਇਹਨਾਂ ਦੀ ਭਰਜਾਈ ਲੜੇਗੀ। ਕਿਆ ਨਾਮ ਕੁੜੀ ਦਾ?
ਊਸ਼ਾ ਦੇਵੀ, ਸਾਬਕਾ ਸਰਪੰਚ ਵੀ ਰਹੇ ਨੇ, ਲਖੇੜ ਤੋਂ ਰਹਿ ਲਿਆ।
ਊਸ਼ਾ ਦੇਵੀ, ਸਾਬਕਾ ਸਰਪੰਚ ਲਖੇੜ ਪਿੰਡ। ਠੀਕ ਹੈ। ਤੇ ਚੌਥਾ ਜਿਹੜਾ ਹੈਗਾ ਉਮੀਦਵਾਰ ਭਰਤਗੜ੍ਹ ਤੋਂ, ਉਹ ਹੈਗੀ ਸਾਡੀ ਪ੍ਰੀਤੀ ਸ਼ਰਮਾ।
ਚਾਰ ਉਮੀਦਵਾਰ ਇਹਨਾਂ ਦਾ ਅਸੀਂ ਐਲਾਨ ਕਰਤਾ। ਬਹੁਤੇ ਸਾਰੇ ਸਾਥੀ ਬਲਾਕਾਂ ਬਾਰੇ ਦੱਸ ਗਏ, ਕੁਝ ਜ਼ੋਨ ਪੰਜ ਚਾਰ ਕੁ ਰਹਿ ਗਏ। ਉਹਨਾਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਕੱਲ ਤੱਕ ਆਪਣੇ ਉਹ ਜ਼ੋਨ ਜਿਹੜੇ ਹੈ ਉਹ ਸਾਨੂੰ ਦੱਸ ਦਿਓ ਫੈਸਲਾ ਕਰਕੇ ਕਿ ਆਹ ਸਾਡੇ ਉਮੀਦਵਾਰ ਹੈ। ਕਾਫੀ ਹੋ ਗਏ, ਪਰ ਹੁਣ ਸਾਰੇ ਸਾਥੀ ਕਹਿੰਦੇ ਐ ਵੀ ਉਹਨਾਂ ਦਾ ਐਲਾਨ ਕੱਲ ਨੂੰ ਇਕੱਠਿਆਂ ਦਾ ਕਰ ਦੇਵਾਂਗੇ, ਉਹ ਕੱਲ ਕਰ ਦੇਵਾਂਗੇ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ। ਬ੍ਰਹਮਪੁਰ ਵਾਲੇ ਕੋਲੇ ਐ, ਇਹ ਕਹਿੰਦੇ ਸਾਡਾ ਤਾਂ ਕਰਦੇ, ਸਾਰੇ ਹੀ ਆਏ ਵੇ ਐ। ਇਹ ਆ ਲਓ ਜੀ ਬ੍ਰਹਮਪੁਰ,
ਭੋਰ ਵਾਲਾ ਵੀ ਕਰ ਦੋ ਫਿਰ, ਭੋਰ ਵਾਲਾ ਵੀ ਕਰ ਦਿਓ ਫਿਰ।
ਕੀ ਨਾਮ ਬਈ?
ਜਿੰਨੇ ਹੈਗੇ ਉਹਨੇ ਕਰ ਦੋ ਨਾ ਫਿਰ।
ਬ੍ਰਹਮਪੁਰ ਤੋਂ ਸੁਰਿੰਦਰਪਾਲ ਪੰਚ, ਬ੍ਰਹਮਪੁਰ ਜ਼ੋਨ ਤੋਂ, ਇਹ ਵੀ ਅਸੀਂ ਬੌਣੀ ਕਰਤੀ। ਇੱਕ ਮਿੰਟ, ਇੱਕ ਮਿੰਟ, ਇਹ ਹੋ ਗਿਆ। ਆਇਆ ਬਈ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਲਿਖੀ ਜਾਓ। ਆ ਝਿੰਜੜੀ ਜ਼ੋਨ ਹੈ ਸਾਡਾ, ਊਸ਼ਾ ਰਾਣੀ ਇਹਨਾਂ ਦੀ ਧਰਮ ਪਤਨੀ ਹੈ ਝਿੰਜੜੀ ਤੋਂ, ਠੀਕ ਹੈ। ਆ ਲਓ ਜੀ ਬਭੌਰ ਸਾਹਿਬ ਜ਼ੋਨ ਨੰਬਰ ਇੱਕ, ਪਵਨ ਕੁਮਾਰ ਲੰਬੜਦਾਰ ਹੈ ਸਾਡਾ, ਐਸਸੀ ਜ਼ੋਨ ਹੈ ਇਹ ਵੀ। ਐਨੇ ਕੁ ਛਾਪ ਦੋ, ਬਾਕੀ ਕੱਲ ਵਾਸਤੇ ਵੀ ਰੱਖਣੇ ਆ। ਚੌਧਰੀ ਆ ਗਿਆ ਸਾਡਾ, ਆ ਦੇਖੋ ਚੌਧਰੀ ਨੰਦ ਗੋਪਾਲ, ਇਹ ਸਮਲਾ ਜ਼ੋਨ ਤੋਂ ਹੈ ਸਾਡਾ ਉਮੀਦਵਾਰ, ਇਹ ਵੀ ਸਰਪੰਚ ਹੈ, ਪੁਰਾਣਾ ਲੀਡਰ ਹੈ ਸਾਡਾ
ਨਾਮ ਬੋਲਿਓ ਸਰ।
ਚੌਧਰੀ ਨੰਦ ਗੋਪਾਲ, ਚੌਧਰੀ ਨੰਦ ਗੋਪਾਲ ਠੇਕੇਦਾਰ, ਮੌਜੂਦਾ ਸਰਪੰਚ। ਹੈਂ।
ਆ ਜਾ ਮੇਜਰ ਹੀ ਭੇਜ।
ਭੋਲਾ ਕਿੱਥੇ ਆ? ਭੋਲਾ ਭੋਲਾ ਨਾ ਸਾਡਾ ਬਸਵਾਲ ਸੌ ਪਰਸੈਂਟ ਜਿੱਤੀ ਵੀ ਆ ਸਾਡੀ, ਇਹ ਪੁਰਾਣੀ ਲੀਡਰ ਹੈ ਸਾਡੀ ਭੋਲਾ,
ਸਭ ਤੋਂ ਵੱਧ ਲੀਡ ਨਾਲ ਜਿਤਾਉਂਗੇ, ਸਭ ਤੋਂ ਵੱਧ ਲੀਡ ਨਾਲ ਜਿਤਾਉਂਗੇ। ਰਾਣਾ
ਸਭ ਤੋਂ ਵੱਧ ਲੀਡ ਨਾਲ ਜਿੱਤੇਗੀ ਇਹ, ਪੁਰਾਣੀ ਸਰਪੰਚ ਹੈ, ਬਹੁਤ ਪੁਰਾਣੀ ਲੀਡਰ ਹੈ ਸਾਡੀ। ਚਲੋ ਮਾਨਕਪੁਰ ਤੋਂ ਆ ਗਈ ਸਾਕਸ਼ੀ ਕੌਸ਼ਲ, ਠੀਕ ਹੈ। ਚਲੋ
ਠੀਕ ਹੈ ਜੀ, ਕਿਸ ਪ੍ਰਕਾਰ ਉਤਸ਼ਾਹ ਹੈ, ਕਿਉਂਕਿ ਚੋਣਾਂ ਕਾਫੀ ਲੇਟ ਹੈ, ਵਰਕਰਾਂ 'ਚ ਉਤਸ਼ਾਹ ਕਿਸ ਤਰ੍ਹਾਂ ਹੈ, ਡਿਟੇਲ 'ਚ ਦੱਸ ਦਿਓ ਮਾੜਾ ਜਿਹਾ।
ਦੇਖੋ, ਜਿਹੜਾ ਵਰਕਰਾਂ ਦਾ ਉਤਸ਼ਾਹ ਉਹ ਤੁਹਾਡੇ ਸਾਹਮਣੇ ਹੈ, ਠਾਠਾਂ ਮਾਰਦਾ ਹੈ। ਇੱਕ ਇੱਕ ਜ਼ੋਨ 'ਚ ਸਾਡੇ ਕੋਲ ਚਾਰ ਚਾਰ ਉਮੀਦਵਾਰ ਹੈ, ਇੱਕ ਦੂਜੇ ਤੋਂ ਕੌਲੇ ਹੈ, ਆਪਸ ਵਿੱਚ ਮੁਕਾਬਲਾ ਹੈ ਉਮੀਦਵਾਰ ਬਣਨ ਵਾਸਤੇ। ਹਾਲਾਂਕਿ ਇਹਨਾਂ ਚੋਣਾਂ 'ਚ ਇਹਨਾਂ ਨੇ, ਸਰਕਾਰ ਨੇ ਸ਼ੁਰੂਆਤ ਜਿਹੜੀ ਕੀਤੀ ਉਹ ਹੇਰਾ ਫੇਰੀ ਤੋਂ ਕੀਤੀ ਹੈ। ਬਹੁਤ ਬੇਢੰਗੇ ਜ਼ੋਨ ਬਣਾਏ ਹੈ। ਚੰਗੇ ਚੰਗੇ ਲੀਡਰ ਜਿਹੜੇ ਪੰਚਾਇਤੀ ਰਾਜ ਨਾਲ ਜੁੜੇ ਹੋਏ ਸੀ, ਬਲਾਕ ਸਮਤੀਆਂ ਦੇ ਮੈਂਬਰ ਰਹੇ, ਪਿੰਡਾਂ ਦੇ ਸਰਪੰਚ ਰਹੇ, ਬਲਾਕ ਸਮਤੀਆਂ ਤੋਂ ਉੱਪਰ ਜ਼ਿਲ੍ਹਾ ਪ੍ਰੀਸ਼ਦ ਤੱਕ ਰਹੇ, ਉਹਨਾਂ ਦੇ ਪਿੰਡਾਂ ਨੂੰ ਜਾਣ ਕੇ ਰਿਜ਼ਰਵ ਕੀਤਾ ਗਿਆ। ਸੀਨੀਅਰ ਲੀਡਰਾਂ ਨੂੰ ਰੋਕਣ ਦੀ ਪੂਰੀ ਕੋਸ਼ਿਸ਼ ਕੀਤੀ ਗਈ। ਜਿੱਥੇ ਜਿੱਥੇ ਸਾਡੇ ਬਹੁਤ ਸਾਰੇ ਉਮੀਦਵਾਰ ਥੇ ਜਿਨ੍ਹਾਂ ਨੂੰ ਅਸੀਂ ਲੜਾਉਣਾ ਚਾਹੁੰਦੇ ਸੀ, ਜਾਣ ਬੁੱਝ ਕੇ ਉਹਨਾਂ ਦੀਆਂ ਸੀਟਾਂ ਕਿਸੇ ਰਿਜ਼ਰਵ ਜਿੱਥੇ ਚਾਹੀਦੀ ਸੀ ਉੱਥੇ ਜਨਰਲ ਕੀਤੀ, ਜਿੱਥੇ ਜਨਰਲ ਚਾਹੀਦੀ ਸੀ ਉੱਥੇ ਰਿਜ਼ਰਵ ਕੀਤੀ। ਲੇਕਿਨ ਇਹਨਾਂ ਤਮਾਮ ਮੁਸ਼ਕਲਾਂ ਦੇ ਬਾਵਜੂਦ, ਇਹਨਾਂ ਤਮਾਮ ਸਰਕਾਰ ਦੀਆਂ ਹੇਰਾ ਫੇਰੀਆਂ ਦੇ ਬਾਵਜੂਦ ਲੋਕਾਂ 'ਚ ਜਿਹੜਾ ਜੋਸ਼ ਹੈ ਉਹ ਠਾਠਾਂ ਮਾਰਦਾ ਹੈ। ਇਹ ਬਲਾਕ ਸਮਿਤੀ ਤੇ ਜ਼ਿਲ੍ਹਾ ਪ੍ਰੀਸ਼ਦ ਅਸੀਂ ਬੜੀ ਸ਼ਾਨ ਨਾਲ ਜਿੱਤਾਂਗੇ।
ਇਲੈਕਸ਼ਨ ਕਮਿਸ਼ਨ ਇਲੈਕਸ਼ਨ ਕਰਾ ਰਿਹਾ ਜੀ, ਕਿਤੇ ਨਾ ਕਿਤੇ ਸਰਕਾਰ ਦਾ ਵੀ ਦਬਾਅ ਹੁੰਦਾ ਹੈ। ਕਿਵੇਂ ਇਲੈਕਸ਼ਨ ਦਾ ਦੇਖਦੇ ਹੋ ਤੁਸੀਂ, ਫੇਅਰ ਰਹਿਣਗੇ ਇਲੈਕਸ਼ਨ ਜਾਂ ਕਿਵੇਂ ਲੱਗਦਾ ਜੀ?
ਗੱਲ ਇਹ ਆ, ਤੁਹਾਨੂੰ ਮੈਂ ਦੱਸ ਤਾਂ ਦਿੱਤਾ ਵੀ ਸ਼ੁਰੂਆਤ ਕਿੱਥੋਂ ਕੀਤੀ। ਇਹਨਾਂ ਨੇ ਤਾਂ ਸ਼੍ਰੀ ਗਣੇਸ਼ ਜਿਹੜਾ ਬਿਸਮਿੱਲਾ ਹੀ ਉੱਥੋਂ ਸ਼ੁਰੂ ਕੀਤਾ ਹੇਰਾ ਫੇਰੀ ਨਾਲ, ਰੱਜ ਕੇ ਹੇਰਾ ਫੇਰੀ ਕੀਤੀ ਹੈ। ਲੇਕਿਨ ਇਸ ਹੇਰਾ ਫੇਰੀ ਦਾ ਜਵਾਬ ਲੋਕ ਦੇਣਗੇ, ਵੋਟ ਨਾਲ ਦੇਣਗੇ।
ਕਿਹੜੇ ਅਹਿਮ ਮੁੱਦੇ ਆ ਜਿਹੜੇ ਇਸ ਵਾਰ ਕਾਂਗਰਸ ਚੁੱਕ ਰਹੀ ਹੈ, ਕਿਉਂਕਿ ਆਪੋਜੀਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਹੈ, ਕੀ ਕਹਿਣਾ ਚਾਹੋਗੇ?
ਇਹ ਸਮੇਂ ਸਿਰ ਦੱਸਾਂਗੇ, ਅਜੇ ਅਜੇ ਟੂ ਅਰਲੀ।